ਤੇ ਜੈ ਸ਼ੰਕਰ ਸਾਰਿਆਂ ਨੂੰ, welcome back to our channel. Hope ਤੁਸੀਂ ਵਧੀਆ ਹੋਵੋਗੇ, ਮੈਂ ਵੀ ਵਧੀਆ। ਮੈਂ ਤੁਹਾਡਾ ਆਪਣਾ ਨਿਤਿਨ। ਤੇ ਕੱਲ ਦਾ ਵਲੌਗ ਕਿੱਦਾਂ ਲੱਗਾ ਇਹ ਤੁਸੀਂ ਜਰੂਰ ਦੱਸਿਓ, ਤੇ ਨਾਲੇ ਲਾਈਕ ਤੇ ਕਮੈਂਟ ਕਰਕੇ ਜਰੂਰ ਦੱਸਿਆ ਕਰੋ ਕਿ ਸਾਡੇ ਵਲੌਗਸ ਕਿੱਦਾਂ ਵਧੀਆ ਲੱਗ ਰਹੇ ਆ ਕਿ ਨਹੀਂ ਵਧੀਆ ਲੱਗ ਰਹੇ, ਤਾਂ ਜੋ ਅਸੀਂ ਉਹਦੇ ਵਿੱਚ ਆਪਾਂ ਚੇਂਜਸ ਕਰ ਸਕੀਏ। ਤੇ ਹੋਰ ਅੱਜ ਜਿਹੜਾ ਵਲੌਗ ਆਪਾਂ ਬਹੁਤ ਹੀ ਜ਼ਿਆਦਾ ਲੇਟ ਸ਼ੁਰੂ ਕੀਤਾ, ਤੇ ਹੁਣ ਆਪਾਂ ਜਿਹੜਾ ਕੰਮ ਤੇ ਸੀਗੇ ਹੁਣ ਚੱਲੇ ਆਪਾਂ ਘਰੇ, ਠੀਕ ਹੈ। ਘਰੇ ਜਾ ਕੇ ਆਪਣੇ ਭਰਾਵਾਂ ਨਾਲ ਮਿਲਦੇ ਆ, ਕਿਉਂਕਿ ਅੱਜ ਮੈਂ ਵੀ ਇੱਥੋਂ ਗਿਆ ਨਹੀਂ ਆ, ਬਹੁਤ ਮਤਲਬ ਕਿ ਕੰਮ ਬਹੁਤ ਜ਼ਿਆਦਾ ਸੀਗਾ, ਇਸ ਕਰਕੇ ਮੈਂ ਇੱਥੋਂ ਗਿਆ ਨਹੀਂ ਅੱਜ, ਤੇ ਤਾਂ ਕਰਕੇ ਆਪਣਾ ਜਿਹੜਾ ਵਲੌਗ ਵੀ ਜਿਹੜਾ ਲੇਟ ਸ਼ੁਰੂ ਹੋਇਆ। ਤੇ ਬਾਕੀ ਅੱਜ ਜਾ ਕੇ ਦੇਖਦੇ ਆ ਕੀ ਕਰਨਾ ਕੀ ਨਹੀਂ ਕਰਨਾ, ਬਾਕੀ ਤੁਹਾਡੇ ਨਾਲ ਆਪਾਂ ਸ਼ੇਅਰ ਕਰਦੇ ਹੀ ਆ, ਠੀਕ ਹੈ। ਤੇ ਬਾਕੀ ਮਿਲਦੇ ਆਪਾਂ ਤੁਹਾਨੂੰ ਮਹੱਲੇ ਜਾ ਕੇ। ਚਲੋ ਵੀ ਦੋਸਤੋ, ਮੈਂ ਆ ਗਿਆ ਸੀਗਾ ਕੰਮ ਤੋਂ, ਕੰਮ ਤੋਂ ਆ ਕੇ ਆਪਣੇ ਬੰਦਾ ਇੱਕ ਬਿਮਾਰ ਚੱਲ ਰਿਹਾ ਵਾ, ਥੋੜਾ ਜਿਹਾ ਸਹੀ ਨਹੀਂ ਹੈ ਭਾਈ।
ਹੋਰ ਕੈਸ਼।
ਕੈਮਰਾਮੈਨ ਅੱਜ ਬਿਮਾਰ ਪਿਆ ਗਿਆ ਵਾ।
ਉਹ ਸਾਡੇ ਕ੍ਰਿਸ਼ੀ ਬਿਮਾਰ ਸੀਗੇ।
ਓਏ ਜੁੱਤੀ ਕਿਹਦੀ ਪਈ ਆ?
ਉਹ ਕੱਲ ਕੁਰਕੁਰੇ ਨਹੀਂ ਨਾ ਦਿੱਤੇ ਤਾਂ ਬਿਮਾਰ ਪੈ ਗਿਆ।
ਹਨਾ ਉਹਦੀ ਆ, ਮੈਂ ਕਹੀ ਜਾਂਦਾ ਵਾ।
ਹੈ ਕੀ
ਕੱਲ ਕੁਰਕੁਰੇ ਨਹੀਂ ਨਾ ਦਿੱਤੇ, ਚਿਪਸ, ਤਾਂ ਬਿਮਾਰ ਪੈ ਗਿਆ।
ਓਏ ਆਹ ਰੇ ਉਹਦੀ ਜੁੱਤੀਆਂ ਪਈਆਂ, ਉਹਦੇ ਘਰੇ ਫੜਾ ਕੇ ਆਓ।
ਆ ਗਾਇਸ, ਆਪਾਂ ਐਕਸਪੈਰੀਮੈਂਟ ਕਰਨ ਲੱਗੇ ਹੁਣ। ਉਹ ਲਿਆ ਮਾਚਿਸ, ਐਕਸਪੈਰੀਮੈਂਟ ਕਰ।
ਸਪੈਰੀ ਐਕਸਪੈਰੀਮੈਂਟ ਕੀ ਤੇ ਕੀ ਹੋਇਆ ਕੀ ਸੀ ਤੈਨੂੰ?
ਸਪੈਰੀ ਸਪੈਰੀ ਇੱਥੇ ਤਾਂ ਹੈ।
ਕੀ ਹੋਇਆ ਕੀ ਸੀ?
ਓਏ ਯਾਰ ਸਰੀਰ ਦੁਖੀ ਹੁੰਦਾ ਹੀ ਸਵੇਰ ਦਾ।
ਅੱਛਾ, ਉਹ ਸਾਡੇ ਫਿਰ ਕੀ ਮਤਲਬ ਡਾਕਟਰ ਡਾਕਟਰ ਹੋ ਗਿਆ ਕਿ ਨਹੀਂ?
ਹੋਰ ਜਾ
ਸਾਡੇ ਜਸ਼ਨ ਜੀ ਆ ਗਏ ਆ। ਹੋਰ ਫੇ ਕਿੱਥੋਂ ਆਇਆ?
ਤੇ ਕਰ ਡੈਡੀ ਪ੍ਰੋਗਰਾਮ ਦੇ
ਡੈਡੀ ਕਿੱਥੇ ਤੇਰੇ? ਕਿਹੜੇ ਪ੍ਰੋਗਰਾਮ?
ਖੜਦਾ।
ਕਿੱਥੇ ਕਿੱਥੇ?
ਜੈਸਰ ਦੇ ਨਾਲ ਫਿਰੋਜ਼ਪੁਰ।
ਅੱਛਾ, ਅੱਜ ਫਿਰੋਜ਼ਪੁਰ ਆ, ਸਹੀ ਆ। ਮੈਰਿਜ ਮੈਰਿਜ ਅੱਛਾ, ਤੂੰ ਕੀ ਕਹਿਣਾ ਪਿਆ ਸੀ? ਕੁਰਕੁਰੇ ਕੁਰਕੁਰੇ ਵਾਲੀ ਕੀ ਗੱਲਬਾਤ ਕਰਦਾ ਪਿਆ ਸੀ? ਦੇਖ ਲਾ ਤੇਰੇ
ਕੁਰਕੁਰੇ ਨਹੀਂ ਇਹਨੇ ਖਾਦੇ ਤੇ ਤਾਂ ਬਿਮਾਰ ਪੈ ਗਿਆ ਅੱਜ।
ਉਹ ਲੈ ਆ, ਦੇਖ ਲਾ ਗੱਲਾਂ, ਅੱਜ ਗੱਲਾਂ ਆ ਰਹੀਆਂ, ਇਹ ਤੂੰ ਬਿਮਾਰ ਹੋ ਗਿਆ ਵਾ ਤੇ ਹਨਾ।
ਓ ਯਾਰ ਮੰਦਰ ਤੋਂ ਲਿਆ ਲਓ ਦੋ ਮਿੰਟ ਲਈ ਵਾਪਸ ਰੱਖਿਆ ਉਹ ਲਾ ਕੇ।
ਯਾਰ ਬੂਟ ਲਾਏ ਪਏ ਤਾਂ
ਤੇ ਆਪਣਾ ਨਵੀਂ ਕਿੱਥੇ ਆ? ਨਵੀਂ ਕਿੱਧਰ ਗਿਆ?
ਘਰੇ ਗਿਆ ਰੋਟੀ ਖਾਣ ਲੱਗਾ।
ਨਵੀਂ ਘਰੇ।
ਅੱਜ ਆਵਾਜ਼ ਪੈ ਗਈ ਹੈ, ਟਾਈਮ ਨਾਲ ਹੀ ਆਵਾਜ਼ ਪੈ ਗਈ ਹੈ।
ਹੂੰ
ਚਲੋ ਕੋਈ ਨਹੀਂ। ਬਾਕੀ ਕੱਲ ਵਾਲਾ ਵਲੋਗ ਕਿੱਦਾਂ ਲੱਗਾ ਦੱਸਿਓ ਮਾੜਾ ਜਿਹਾ। ਦੇਖਿਆ ਹੀ ਤੁਸੀਂ?
ਓਕੇ।
ਯਾਰ ਇੱਥੇ ਪਈ ਹੋਣੀ, ਇੱਥੇ ਰੱਖੀ ਸੀ ਬਾਰੀ।
ਦੇਖਿਆ? ਤੂੰ ਦੇਖਿਆ ਕੱਲ ਵਾਲਾ ਵਲੋਗ?
ਹਾਂ ਦੇਖ ਲਿਆ ਜੀ ਚ ਆਪਣੇ ਕੋਲ ਆਇਆ ਚੂ ਦਿਖਾਇਆ
ਕਿਹੜਾ ਸੀਗਾ? ਹਾਂ ਏ ਦੇਖਿਆ ਦੇਖਿਆ।
ਮੈਨੂੰ ਨਾ ਫਰਕ
ਲੈ ਤੇ ਦਿਖਾਉਣਾ ਮੈਂ।
ਕੰਮ ਲੇਟ ਹੋ ਗਿਆ।
ਕੰਮ ਛੱਡ ਦਿੱਤਾ ਵਾ ਆਪਾਂ, ਕੰਮ ਛੱਡਤਾ ਵਾ। ਕੱਲ ਤੋਂ ਨਵੇਂ ਕੰਮ ਤੇ ਜਾਵਾਂਗੇ।
ਕੱਲ ਕਿੱਥੇ ਜਾਣਾ?
ਕੱਲ ਜਾਣਾ ਰਾਇਲ ਐਨਫੀਲਡ
ਉਹ ਕਦੇ ਕੰਮ
ਏਜੰਸੀ ਬੁਲਟ ਦੀ ਉਹ ਉਹਨਾਂ ਦੇ ਦਲਬੀਰ ਦਲਬੀਰ ਵਾਲਿਆਂ
ਏਜੰਸੀ 'ਚ। ਹਾਂ ਆਹੋ,
ਉਹ ਵਧੀਆ ਵਾਲੀ।
ਦੀ, ਤੇ ਉੱਥੋਂ ਹਟ ਗਏ ਤੇ ਕੀ ਫਾਇਦਾ ਯਾਰ।
ਦਲਵੀਰ ਵਾਲਿਆਂ ਦੇ। ਹਾਂ, ਤੂੰ ਹੀ ਕਹਿਣਾ ਚਾਹਨਾ? ਓਏ ਇਹ ਦੇਖਿਆ, ਐਂ ਕਰਕੇ ਗੱਲ ਕਰਿਆ ਕਰ ਤੂੰ।
ਕਹਿਣਾ ਚਾਹੁੰਦਾ ਕੋਈ ਮਾਚਿਸ ਨਹੀਂ ਲਿਆ।
ਕਿੱਧਰ ਚੱਲੀ ਆ?
ਓਏ ਹੋਏ ਹੋਏ ਹੋਏ, ਉਹ ਆ ਗਿਆ ਨਾਲੇ ਸਾਡੇ ਕ੍ਰਿਸ਼ੀ ਭਾਈ ਨਹੀਂ ਬਿਮਾਰ ਚੋ ਕੀ ਹੋਇਆ ਭਾਈ ਦੱਸ ਫੇਰ?
ਸਸਤਾ ਜ਼ਿਆਦਾ। ਲਾਸੀ ਕਾਲੀ ਯਾਦ ਹੁੰਦੀ ਹੈ।
ਉਹ ਆ ਗਿਆ ਹੀ ਉਹ।
ਪੁੱਛ ਲਿਆ, ਛੱਤੀ ਸੌ ਵਾਰੀ ਪੁੱਛਣਾ, ਛੱਤੀ ਸੌ ਵਾਰੀ ਪੁੱਛਣਾ ਵਾ।
ਲਾਸੀ ਕਾਲੀ ਯਾਦ ਹੁੰਦੀ।
ਮੇਰੇ ਵੀ ਦੰਦ ਡਿੱਗ ਪਏ ਅੱਜ।
ਲਾਸੀ ਕਾਲੀ।
ਕੀ ਦੇਖ ਗਏ?
ਦੰਦ।
ਸੌਰੀ, ਨਵੀਂ ਨਾਹਰ, ਸਾਡਾ ਨਵੀਂ ਨਾਹਰ ਆ ਗਿਆ
ਅੱਜ ਅੱਜ ਪੋਡਕਾਸਟ ਬਣੀ ਹੈ ਨਾ?
ਹੈ।
ਪੋਡਕਾਸਟ ਬਣੀ ਨਾ ਅੱਜ?
ਬੈਸਟ ਫਰੈਂਡ ਕਿੱਥੇ ਆ?
ਘਰੇ।
ਤੇ ਬਾਈ ਜੀ ਬਾਕੀ ਕੋਈ ਨਹੀਂ, ਮਿਲਦੇ ਆ ਆਪਾਂ ਤੁਹਾਨੂੰ ਥੋੜੀ ਦੇਰ ਤੱਕ। ਅੱਗ ਉੱਗ ਬਾਲਣ ਲੱਗੇ ਆ, ਦੇਖੋ ਅੱਗ ਜਲਾਉਣ ਲੱਗੇ ਆ, ਠੰਡ ਹੋ ਗਈ ਆ।
ਸਕੂਲ ਅੱਗੋਂ ਹੀ ਜਾਣਾ। ਸਕੂਲ ਅੱਗੋਂ ਗਏ।
ਠੀਕ ਹੈ, ਅੱਗ ਜਲਾਉਣ ਲੱਗੇ ਆ ਤੇ ਬਾਕੀ ਮਿਲਦੇ ਆ ਆਪਾਂ ਤੁਹਾਨੂੰ ਥੋੜੀ ਦੇਰ ਬਾਅਦ। ਬਾਕੀ ਆ ਸਾਡੇ ਭਾਈ ਵਿਰਾਜ ਸਾਡੇ ਨਾਲ ਆ ਗਏ ਆ। ਹੋਰ ਭਾਈ ਕਿੱਦਾਂ?
ਅੱਖਾਂ 'ਚ ਧੂੰਆਂ ਬਹੁਤ ਪੈ ਰਿਹਾ, ਅੱਗ ਲੱਗਦੀ ਨਹੀਂ ਪਈ।
ਹਾਂ, ਹੋਰ ਫੇਰ ਅੱਜ ਗਿਆ ਸੀ ਸਕੂਲ?
ਹੋਰ
ਅੱਛਾ ਅੱਛਾ।
ਤੂੰ ਲੈ ਕੇ ਜਾਊਂਗਾ,
ਸਪੋਰਟਸ ਮੀਟ ਦੀਆਂ ਤਿਆਰੀਆਂ ਚੱਲਦੀਆਂ ਪਈਆਂ।
ਹੈ ਸਪੋਰਟਸ ਮੀਟ?
ਮੈਂ ਤੇ ਨਹੀਂ ਲੈ ਕੇ ਜਾਣਾ।
ਸਪੋਰਟਸ ਮੀਟ ਦੀਆਂ।
ਉਹ ਤੂੰ ਵੀ ਸਪੋਰਟਸ ਮੀਟ 'ਚ ਲੱਗਾ ਕਿ ਨਹੀਂ? ਕਿਹੜੀ ਕਿਹੜੀ ਗੇਮ 'ਚ?
Badminton, basketball.
ਅੱਛਾ, ਤੂੰ ਤੂੰ
ਤੂੰ ਹੀ ਲੈ ਕੇ ਜਾਊਂਗਾ। ਆਪਾਂ ਸਾਰਿਆਂ 'ਚ ਲੱਗੇ।
ਤੂੰ ਕਿਹੜੀ ਗੇਮ?
ਬੈਡਮਿੰਟਨ, ਵਾਲੀਬਾਲ ਤੇ ਬਸ।
ਅੱਛਾ, ਤੇ ਤੂੰ ਕਿਸੇ 'ਚ ਲੱਗਾ ਕਿ ਨਹੀਂ?
One on the one football.
Okay, ਸਹੀ ਹੈ ਸਹੀ ਹੈ। ਤੇ ਯੂਵੀ
ਯੂ ਵੀ ਉਹ 'ਚ ਬਾਸਕਟਬਾਲ 'ਚ ਤੇ ਜੇ ਬੈਡਮਿੰਟਨ 'ਚ।
ਯੂਵੀ ਤੇ ਕਿਤੇ ਨਹੀਂ ਕ੍ਰਿਕਟ ਨਹੀਂ ਹੁੰਦੀ ਤੁਹਾਡੀ ਸਪੋਰਟਸ ਮੀਟ 'ਚ?
ਹੁਣ ਹੁੰਦੀ ਆ, ਬੱਚਿਆਂ ਨਾਲ ਹੁੰਦੀ, ਨੌਵੀਂ ਵਾਲਿਆਂ ਨਾਲ, ਸੱਤਵੀਂ ਵਾਲਿਆਂ ਨਾਲ।
ਤੇ ਤੇ ਉਹ ਲੱਗਦਾ ਨਹੀਂ ਫੇਰ ਹਨਾ, ਯੂਵੀ ਲੱਗਦਾ ਨਹੀਂ ਫੇਰ।
ਉਹ ਤਾਂ ਵੱਡਾ, ਤਾਂ ਕਰਕੇ ਫੇਰ ਕਹਿੰਦੇ ਕਿ ਆਪਣੇ ਵੱਡਿਆਂ ਦੀ ਵੱਖਰੀ ਟੀਮ ਬਣਾ ਤੇ ਕੋਈ ਰਾਈ ਨਹੀਂ ਹੁੰਦਾ। ਸਾਰੇ ਫੁੱਟਬਾਲ 'ਚ ਜਾਂ ਜ਼ਿਆਦਾ ਫੁੱਟਬਾਲ 'ਚ ਹੁੰਦੇ ਆ ਤੇ ਜਾਂ ਵਾਲੀਬਾਲ, ਬਸ ਆਹੀ ਆ ਜ਼ਿਆਦੀਆਂ ਦੋ ਗੇਮਾਂ।
ਜਾਂ ਵਾਲੀਬਾਲ ਹੈ।
ਤੇ ਜਾਂ ਵਾਲੀਬਾਲ 'ਚ ਵਾ ਜਾਂ ਫੁੱਟਬਾਲ 'ਚ ਯਾਰ, ਬਾਕੀ ਕੋਈ ਗੇਮ ਇੰਨੀ ਖੇਡਦਾ ਹੀ ਨਹੀਂ ਉੱਥੇ। ਕਬੱਡੀ 'ਚ ਵਾ ਅੱਧੇ ਨੇ, ਉਹ ਵੀ ਨੌਵੀਂ ਤੇ ਸੱਤਵੀਂ ਵਾਲੇ।
ਉੱਪਰ ਨਹੀਂ, ਕਬੱਡੀ ਵਾਲੇ ਕਬੱਡੀ ਦੇ ਰੂਲ ਤਾਂ ਪਤਾ ਨਹੀਂ ਹੁੰਦੇ, ਐਵੇਂ ਕਬੱਡੀ ਚ ਲੱਗ ਜਾਂਦੇ ਆ।
ਨਾ ਉਹ ਯਾਰ ਸਾਡੇ ਇੱਕ ਸਰ ਵਾ ਦਵਿੰਦਰ ਸਰ, ਉਹ ਖਿਡਾਉਂਦੇ ਆ।
ਅੱਛਾ ਅੱਛਾ
ਉਹਨਾਂ ਨੇ ਜਦੋਂ ਸਪੇਟ ਸਪੋਰਟਸ ਮੀਟ ਆਉਣੀ ਆ, ਉਦੋਂ ਖਿਡਾਉਣਾ ਵਾ ਬਸ। ਉਹ ਤੋਂ ਕਦੀ ਪਹਿਲਾਂ ਨਾ ਬਾਅਦ ਚ ਕਦੀ ਕੁਛ ਨਹੀਂ ਯਾਦ ਆਉਣਾ। ਜਦੋਂ ਸਪੋਰਟਸ ਮੀਟ ਆ ਗਈ, ਉਦੋਂ ਸਾਰੀਆਂ ਗੇਮਾਂ ਖਿਡਾਉਣੀਆਂ ਵਾ, ਬਾਸਕਟਬਾਲ, ਵਾਲੀਬਾਲ, ਫੁੱਟਬਾਲ, ਬੈਡਮਿੰਟਨ, chess.
ਅੱਛਾ ਅੱਛਾ ਅੱਛਾ। ਇਹ ਕਿੰਨੀ ਦੇਰ ਚੱਲਦੀ ਹੈ?
ਸਪੋਰਟਸ ਮੀਟ ਇਹ ਪਰਸੋਂ ਤੋਂ, ਕੱਲ੍ਹ ਤੋਂ ਸ਼ੁਰੂ ਹੋਈ ਆ ਤੇ ਇਹ ਚੱਲਣੀ ਆ, ਨਹੀਂ ਨਹੀਂ, ਛੁੱਟੀਆਂ ਤੋਂ ਪਹਿਲਾਂ ਪਹਿਲਾਂ ਬਾਰਾਂ ਪੰਦਰਾਂ ਪੰਦਰਾਂ ਸੌ ਸੋਲਾਂ ਤਰੀਕ ਤੱਕ ਚੱਲਣੀ ਬਸ।
ਹਾਂ, ਤੇ ਇਹ ਛੁੱਟੀਆਂ ਤੱਕ ਚੱਲਣੀ?
ਉਹ ਤੋਂ ਬਾਅਦ ਫਿਰ ਸਤਾਰਾਂ ਤਰੀਕ ਨੂੰ ਸਪੋਰਟਸ ਮੀਟ ਹੋਣੀ।
ਦੋਨੇ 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 ਭਰਾ ਲੱਗੇ ਹੋਏ। ਸਹੀ ਹੈ ਸਹੀ ਹੈ। ਤੁਸੀਂ ਦੋਵੇਂ ਇੱਕੋ ਕਲਾਸ ਚ ਹੈ ਨਾ?
ਹੋਰ
ਤੂੰ ਤੇ ਜੀ ਸ਼ੁਭਮ ਆ, ਸਾਰੇ ਇੱਥੇ ਬੈਠੇ ਅੱਗ ਸੇਕ ਰਹੇ ਆ। ਤੇ ਅੱਗ ਦਾ ਕੀ ਸੇਕਣੀ, ਲੱਕੜਾਂ। ਓਏ ਅੱਗ ਦਾ ਕੀ ਸੇਕਣੀ, ਲੱਕੜਾਂ ਤਾਂ ਗਿੱਲੀਆਂ ਵਾ। ਕਿੱਧਰ ਚੱਲੇ ਹੋ?
ਆ ਗਏ।
ਇੱਧਰ ਪਕੌੜਾ ਜੀ ਰਹਿ ਗਏ ਆ।
ਰੁਕੋ ਰੁਕੋ, ਇੱਕ ਤੁਹਾਨੂੰ ਦਿਖਾਣਾ ਮੈਂ।
ਜਿਵੇਂ ਦਾਤਾ ਪੀਰ ਸੋਹਣਾ ਜੀਵੇ ਜੀਵੇ।
ਮਸਾਈ ਜਿਹੜੇ ਮੱਥਾ ਟੇਕਣ।
ਓਏ ਅੱਗ ਅੱਗ ਬਾਲਣ ਦੀ ਪੂਰੀ ਕੋਸ਼ਿਸ਼ ਕਰ ਰਹੇ ਸਾਡੇ ਨਵੀਂ ਭਾਈ।
ਇਹਦਾ ਰੋਜ਼ ਦੇ ਕੰਮ ਹੋ ਜਾਣਾ ਵੀ ਹੁਣ।
ਓਏ, ਓ ਮਾਈ ਗॉड।
ਲਓ ਵੀ ਮਿੱਤਰੋ, ਹੁਣ ਆਪਾਂ ਚੱਲੇ ਆ ਮਾੜਾ ਜਿਹਾ ਬਾਜ਼ਾਰ 'ਚ ਤੇ ਘੁੰਮ ਫਿਰ ਲਈਏ।
ਕਹਿੰਦਾ ਇਹ ਕੁਝ ਖਾਣ ਪੀਣ ਦਾ ਦਿਲ ਕਰ ਰਿਹਾ ਵਾ, ਮੈਂ ਕਿਹਾ ਚਲੋ ਕੁਝ ਖਾ ਲਈਏ।
ਅੱਜ ਠੰਡ ਵੀ ਹੋ ਗਈ ਆ,
ਹੁਣ ਠੰਡ ਹੋ ਗਈ ਵਾਕਈ, ਹੁਣ ਪੂਰੇ ਪੂਰੇ ਦਿਨ ਦੀ, ਹੁਣ ਪੂਰੇ ਪੂਰੇ ਦਿਨ ਦੀ ਠੰਡ ਹੋਣੀ ਆ ਮਿੱਤਰੋ।
ਧੁੰਦ 'ਚ ਨਜ਼ਾਰਾ ਆਇਆ ਕਰਦਾ ਧੁੰਦ।
ਤੇ ਬਾਕੀ
ਹੁਣ ਤਾਂ ਸਵੇਰੇ ਸ਼ੁਰੂ ਹੋ ਜਾ ਕਰਨੀ ਆ ਧੁੰਦ।
ਬਾਕੀ ਆ ਦੇਖੋ ਸਾਰਾ ਸਾਰਾ ਸ਼ਹਿਰ ਪੱਟਿਆ ਹੋਇਆ, ਸਾਰਾ ਸ਼ਹਿਰ ਪੱਟਿਆ ਪਿਆ ਵਾ।
ਬਾਕੀ ਚਿਲ ਮੋਡ, ਬਾਕੀ ਪਟਮ ਪਾਟ ਪਟਮ ਪੱਟ ਹੋਇਆ ਪਿਆ ਕੰਮ।
ਇਹ ਬਾਬਾ ਜੀ ਔਖਾ ਜਿਹਾ ਹੀ ਆ ਸੀਨ।
ਸਾਨੂੰ ਹੁਣ ਝਟਕੇ ਮਹਿਸੂਸ ਕਰਾਵਾਂਗੇ, ਦੇਖੋ ਠੱਕ ਠੱਕ ਕੇ।
ਇੱਥੋਂ ਬਾਅਦ ਕੰਮ ਅ, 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 ਇਹ ਸਾਧਨ ਦੀ ਐਨ ਬੈਂਡ ਵਜਾ ਦਿੰਦਾ ਵਾ।
ਇਹ ਤਾਂ ਭਾਈ ਓਏ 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 ਓਏ।
ਹਾਂਜੀ, ਤੇ ਬਾਬਾ ਜੀ ਇਹ ਪੂਰੀ ਸਾਧਨ ਦੀ ਐਨ ਆਈ ਤਈ ਫੇਰ ਦਿੰਦਾ ਵਾ
ਵਧੀਆ ਤਰੀਕੇ ਨਾਲ ਵੀਰੇ।
ਤੇ ਬਾਕੀ ਠੰਡ ਹੋ ਗਈ ਆ, ਮਹਿਸੂਸ ਹੋਣ ਲੱਗ ਪਈ ਆ ਹੁਣ ਠੰਡ। ਤੇ ਕਈ ਵਾਰੀ ਕਈ ਵਾਰੀ ਲੋਕਾਂ ਨੂੰ ਵੀ ਨਹੀਂ ਦਿਖਦਾ। ਬਾਕੀ ਆਪਾਂ ਵੀ ਪੂਰੀ ਐਨ ਹੁਣ ਚੱਲੇ ਸੀਗੇ। ਇਹ ਤੂੰ ਕੀ ਐਟਮਾਂ ਲਵਾਉਂਦੇ ਆ ਵੀ?
ਰੀਲ ਹੁੰਦੀ ਹੈ ਕਿੱਦਾਂ ਥੱਲਿਓਂ ਫੇਰ ਹੋ ਗਿਆ।
ਆਹੋ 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 ਆਹੋ, ਇਹ ਤਾਂ ਹੈ। ਨਹੀਂ ਹੁਣ ਚੱਲੇ ਸੀਗੇ ਆਪਾਂ ਚਾਂਪ ਖਾਣ, ਚਾਂਪ ਖਾਣ ਚੱਲੇ ਸੀਗੇ।
ਇਹ ਤਾਂ ਹੈ।
ਆਪਣੇ ਇੱਥੇ ਏ ਵਨ ਰੈਸਟੋਰੈਂਟ ਆ ਸੁਲਤਾਨਪੁਰ ਚ, ਬੜੀ ਖਤਰਨਾਕ ਚਾਂਪ ਬਣਾਉਂਦਾ, ਐਨ ਮਜ਼ਾ ਆ ਜਾਂਦਾ ਭਾਈ ਚਾਂਪ ਖਾ ਕੇ। ਲਓ ਜੀ ਵੀਰੇ, ਆਪਾਂ ਪਹੁੰਚ ਗਏ ਸੀਗੇ ਤੇ ਆਪਣੀ ਬਣਦੀ ਆ ਅਫਗਾਨੀ ਚਾਂਪ ਬਣ ਰਹੀ ਹੈ।
ਅਫਗਾਨੀ ਸ਼ਾਮ
ਉਸਤਾਦ ਪੂਰਾ ਲੱਗਾ ਪਿਆ ਐਨ ਮਲਾਈ ਮਲਾਈ ਮਾਰ ਕੇ ਮੱਖਣ ਮੁੱਖਣ।
ਜੈ ਕਰਾ ਦੇ ਪੂਰੀ ਭਾਈ ਹੁਣੀ ਗੱਲਬਾਤ।
ਹੋਰ ਹੋਰ ਖਾਵਾਂਗੇ ਹੁਣ। ਇਹ ਹਾਫ ਲੱਗ ਰਹੀ ਹੈ ਹਨਾ, ਹਾਫ ਹਨਾ, ਹਾਂ ਮੱਖਣ ਮੁੱਖਣ ਪਾ ਦੀ ਪੂਰਾ। ਬਾਕੀ ਤੁਸੀਂ ਵੀ ਦੇਖ ਲਓ A one foods and Vaishno Dhaba.
ਇੱਕ ਅੰਕਲ ਜੀ ਮੇਰੀ ਮਲਾਈ ਵੀ ਲਾਉਣੀ ਆ ਫੁੱਲ।
ਚਲੋ ਵੀ ਮਿੱਤਰੋ, ਆਪਾਂ ਪਹੁੰਚ ਗਏ ਸੀਗੇ ਤੇ ਆਪਣਾ ਆਰਡਰ ਲੱਗ ਚੁੱਕਾ ਵਾ ਤੇ ਹੁਣ ਭਾਈ ਹੁਣੀ ਲੈ ਕੇ ਆਂਦੇ। ਬਾਕੀ ਆਪਣੇ ਕ੍ਰਿਸ਼ੀ ਹੁਣੀ ਦੱਸਣਗੇ
ਕੀ ਦੱਸੀ ਹੋਈ।
ਕਿੱਦਾਂ ਦੀ ਚਾਂਪ ਦਾ ਸਵਾਦ ਰੱਖਣਾ ਹਨਾ।
ਸ਼ਾਮ ਦਾ ਵਧੀਆ ਹੈ।
ਅਸੀਂ ਆਉਂਦੇ ਇੱਥੇ, ਰੈਗੂ- ਅਸੀਂ ਮਤਲਬ ਜਦੋਂ ਵੀ ਆਉਣਾ, ਹੁਣ ਪਹਿਲਾਂ ਸੀ ਪੀ ਸੀਗਾ, ਹੁਣ ਜਦੋਂ ਵੀ ਆਉਣਾ ਵਾ ਬਸ ਇੱਥੇ ਆਉਣਾ, ਕਿਉਂਕਿ ਇਹ ਅੰਕ- ਮਤਲਬ ਕਿ ਸਵਾਦ ਆ ਉਹਦੇ ਨਾਲੋਂ ਵਧੀਆ ਮਤਲਬ ਕਿ।
ਹੂੰ, ਇੱਧਰ ਆ ਗਏ। ਹਾਂ,
ਲਓ ਜੀ ਵੀਰਿਓ, ਇਹ ਆ ਗਈ ਆਪਣੀ ਅਫਗਾਨੀ ਚਾਂਪ ਆ ਗਈ ਆਏ ਨਾਲ ਹੀ।
ਸ਼ਾਮ
ਹੁਣ ਇਹਨੂੰ ਖਾਂਦੇ ਆ ਤੇ ਹੁਣ ਇਹਨੂੰ ਕਰਦੇ ਆਪਾਂ ਫਿਨਿਸ਼। ਇਹ ਇਹ ਚਲੋ ਜੀ, ਇਹਦੇ ਨਾਲ ਹੀ ਆਪਣੀ ਚਾਂਪ ਹੋ ਗਈ ਖਤਮ, ਫਿਨਿਸ਼। ਕਿੱਦਾਂ ਦੀ ਸੀ ਚਾਂਪ? ਏ ਵਨ ਨਾਮ ਤੇ ਏ ਵਨ ਹੀ ਚਾਂਪ
ਇਹ ਤੋਂ ਠੰਡੀ ਤਾਂ ਵੀ ਬਰਫੀ ਮਿਲਣੀ ਆ, ਇਹ ਤੋਂ ਠੰਡੀ ਤਾਂ ਵੀ ਬਰਫੀ ਮਿਲਣੀ ਆ।
ਹੈ। ਬਸ ਉਹਦੇ ਵਿੱਚੋਂ ਦੇਖੀ ਭਾਫ ਨਿਕਲ ਰਹੀ ਤੇ ਕਹਿੰਦਾ ਇਹ ਤੋਂ ਚਾਹੇ ਠੰਡੀ ਤਾਂ ਬਰਫੀ ਮਿਲ।
ਆ ਦੇਖ ਲਾ, ਆ ਦੇਖ ਲਈ।
ਇਹ ਪਤਾ ਨਹੀਂ ਨਾ ਹੁੰਦਾ।
ਹੂੰ।
ਪਖੰਡ।
ਭਾਈ ਹੋਣੀ ਸੂਪ ਪੀ ਰਹੇ ਆ। ਤੜਾ ਤੜ ਤੜਾ ਤੜ।
ਪੀਣਾ ਵਾ ਪੀ ਲਾ। ਲੱਭਣਾ ਨਹੀਂ ਕੁਛ।
ਲੱਭਣਾ ਐਵੇਂ ਨਹੀਂ ਲੱਭਣਾ। ਚੈੱਕ ਕਰੋ ਮਿਕਸ ਸੂਪ, ਨਜ਼ਾਰਾ ਆਉਂਦਾ ਬਾਬਾ ਜੀ ਪੀ ਕੇ। ਤੁਸੀਂ ਵੀ ਚੱਕੋ, ਆਲੂ ਫੜੋ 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 ਫੜੋ। ਚਲੋ ਪੀ ਕੇ ਹੁਣ ਮਿਲਦੇ ਆਪਾਂ। ਲੋ ਵੀ ਮਿੱਤਰੋ, ਆਪਾਂ ਪੀ ਲਿਆ ਸੀ ਸੂਪ, ਬੜਾ ਐਂਡ ਸੀ। ਅੱਜ ਦੋ ਚੀਜ਼ਾਂ ਖਾਧੀਆਂ, ਇੱਕ ਕਿੰਨ ਇੱਕ ਕੀ ਕਹਿੰਦੇ ਅਨਹੈਲਦੀ, ਇੱਕ ਹੈਲਦੀ, ਹਨਾ।
ਨਜ਼ਾਰਾ ਆ। ਸ਼ਾਮ ਪੈ ਜਾਂਦਾ, ਹੈਲਦੀ ਨਹੀਂ ਗੀ, ਸੋਇਆਬੀਨ ਦੀ ਹੁੰਦੀ ਉਹ।
ਪਰ ਸੋਇਆ ਵੀ ਕਹਿੰਦੇ ਜ਼ਿਆਦਾ ਨਹੀਂ ਖਾਣਾ ਚਾਹੀਦਾ ਨਾ ਕਾਕੇ ਮਹੱਲੇ ਜਾ ਕੇ। ਤੇ ਸੂਪ ਕਿੱਦਾਂ ਲੱਗਾ ਸੀ ਮਾੜਾ ਦੱਸੀ ਬਾਈ।
ਸਵਾਦ ਸੀ।
ਬਾਕੀ ਹੁਣ ਮਿਲਦੇ ਆ ਤੁਹਾਨੂੰ। ਗ੍ਰਿਸ਼ੀ ਨੂੰ ਹੁਣ ਉਤਾਰਨ ਲੱਗੇ ਆਪਾਂ ਘਰੇ, ਤੇ ਮੈਂ ਵੀ ਘਰੇ ਜਾਣਾ ਵਾ।
ਆ ਮੈਂ ਹੁਣ ਲੱਗਾ ਡਰੋਪ ਆ, ਦੇਖੋ ਆ ਗਿਆ ਘਰ, ਘਰ ਆ ਗਿਆ, ਆ ਘਰ ਆ ਗਿਆ ਵਾ, ਘਰ ਆ ਗਿਆ ਵਾ, ਇਹ ਆ ਘਰ ਆ ਗਿਆ ਵਾ।
ਬਸ ਆ ਗਿਆ ਤੇ ਬੰਦ ਨਾ ਕਰੀ।
ਆ ਡਰੋਪ ਹੋਣ ਲੱਗਾ, ਚੱਲ ਜਾ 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 ਛੇਤੀ ਜਾ।
ਚਲੋ ਜੀ, ਆਪਣਾ ਗ੍ਰਿਸ਼ੀ ਭਾਈ ਹੋ ਗਿਆ ਹੁਣ ਡ੍ਰੌਪ। ਉਹ ਦੇਖੋ ਜਾ ਰਿਹਾ ਘਰੇ, ਤੇ ਆਪਾਂ ਵੀ ਘਰੇ ਜਾ ਕੇ ਮਿਲਦੇ ਆ ਤੁਹਾਨੂੰ। ਚਲੋ ਬਾਈ ਜੀ, ਆਪਾਂ ਵੀ ਐਕਟਿਵਾ ਲਾਤੀ ਹੈ ਤੇ ਚੱਲੇ ਘਰੇ। ਤੇ ਘਰੇ ਜਾ ਕੇ ਆਪਾਂ ਵਲੌਗ ਵੀ ਕਰਨਾ ਅਪਲੋਡ, ਉਹਨੂੰ ਵੀ ਥੋੜਾ ਟਾਈਮ ਲੱਗ ਜਾਣਾ ਵਾ। ਬਾਹਰ ਹੀ ਟਾਈਮ ਲੱਗ ਗਿਆ ਸੀ, ਪੇਟ ਤਾਂ ਆਪਣਾ ਪੂਰਾ ਫੁੱਲ ਆ। ਹੁਣ ਜੇ ਘਰੇ ਜਾ ਕੇ ਥੋੜੀ ਬਹੁਤੀ ਨਾ ਖਾਧੀ ਤਾਂ ਘਰੋਂ ਪੈਣੀਆਂ ਆਪਾਂ ਨੂੰ ਗਾਲਾਂ, ਤੇ ਇੱਕ ਅੱਧੀ ਖਾ ਲਵਾਂਗੇ, ਠੀਕ ਹੈ। ਬਾਕੀ ਕੋਈ ਨਹੀਂ, ਮਿਲਦੇ ਤੁਹਾਨੂੰ।